ਉਹ ਕਰਾਂਗੇ।
ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ, ਤਿੰਨੇ ਆ ਗਈਆਂ ਬਈ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰ ਲੈਂਦੇ ਆ, ਆਜੋ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਵ- ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਦਰਸ਼ਨ ਸਿੰਘ, ਪਿੰਡ ਭਾਈਰੂਪਾ ਬਾਈ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਬ- ਪਿੰਡ ਹੈਗਾ ਗੌਂਟੀ ਬਾਈ, ਇੱਧਰ ਹੈਗਾ ਗਿੱਲ ਕਲਾਂ ਤੇ ਸਲਾਤਪੁਰਾ।
ਹੂੰ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਵੈੜ ਦੇਖ ਰਿਹਾ ਬਾਈ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਪੰਜ ਛੇ ਦਿਨ ਸੂਈ ਨੂੰ ਬਾਈ।
ਤੇ ਕਿੰਨਾ ਕੁ ਦੁੱਧ ਹਾਜ਼ਰ ਆ ਬਾਈ?
ਦੁੱਧ ਗਿਆਰਾਂ ਲੀਟਰ ਤਿਆਰ ਆ ਬਾਈ ਇਹਦੇ ਥੱਲੇ।
ਠੀਕ ਹੈ ਬਾਈ। ਥਣ ਲੇਵੇ ਦੀ ਬਾਕੀ ਸਾਫ ਸੁਥਰੀ ਬਾਲੀ ਹੈ ਯਾਰ, ਹਨਾ?
ਬਾਹਲੀ ਸਾਫ ਆ ਬਾਈ।
ਹੂੰ ਥਣਾ ਥਣਾ ਦਾ ਸਾਈਜ਼ ਆਪਾਂ ਚੈੱਕ ਕਰਵਾਉਣਾ।
ਹਾਂ ਹਾਂ,
ਥਣ ਦੇਖੋ ਬਾਈ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ। ਚੋਣ ਚਵਾ ਕਿਸ ਤਰ੍ਹਾਂ ਦਾ ਬਾਈ?
ਇੱਕ ਨੰਬਰ ਲੱਗਿਆ ਬਾਈ ਪੂਰਾ।
ਠੀਕ ਆ। ਬਾਕੀ ਧਾਰਾਂ ਮਾਰੋਗੇ ਸਾਰੇ?
ਹਾਂ ਹਾਂ, ਧ- ਧਾਰਾਂ ਮਾਰਾਂਗੇ ਬਾਈ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰਾਂਗੇ ਬਾਈ ਸਾਰੀਆਂ ਨੇ। ਅਮ ਖੋਲ ਕੇ ਤੋਰ ਦੋ ਬਾਈ ਕੇਰਾਂ। ਤੇ ਬੱਚਾ ਬਾਈ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਬੱਸਾ ਆ ਗਿਆ ਬਾਈ।
ਬੱਚਾ ਬੱਸਾ ਆ ਗਿਆ।
ਹਾਂਜੀ।
ਤੇ ਲੇਵਾ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਕਰਮ ਵਾਲੇ ਨੂੰ ਲੇਵਾ ਲੱਗਿਆ ਵਾ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਦਾ?
ਦੁੱਧ ਪਾ ਦੂ ਬਾਈ ਚੌਦਾਂ ਪੰਦਰਾਂ ਕਿਲੋ।
ਬਾਕੀ ਜਰਸੀ ਆ ਗਈ ਹਨਾ?
ਜਰਸੀ ਚ ਆ ਗਈ ਬਾਈ।
ਹੂੰ ਚੰਗੇ ਕੱਦ ਵਾਲੀ ਜਰਸੀ ਆ ਗਈ ਬਾਈ। ਥਣ ਲੇਵੇ ਦੀ ਸਾਫ ਸੁਥਰੀ, ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਲੇਵੇ ਦੀ ਬੜੀ ਕਮਾਲ ਦੀ ਆ। ਤੇ ਇਹਦਾ ਮੁੱਲ ਬਾਈ ਅੱਜ ਫਿਰ ਕੀ ਰਹੂਗਾ ਦਰਸ਼ਨ?
ਮੁੱਲ ਇਹਦਾ ਛਿਆਲੀ ਹਜ਼ਾਰ ਆ ਬਸ, ਲੈਣ ਦੇਣੀ।
ਲੈਣ ਦੇਣੀ ਅੱਜ ਲੈਣ ਦੇਣ ਮੁੱਲ ਹੀ ਹੋਣਗੇ।
ਹਾਂਜੀ, ਇਹਦੇ ਚੋਂ ਵਾਧਾ ਘਾਟਾ ਨਹੀਂ।
ਠੀਕ ਆ ਬਾਈ, ਕਹਿੰਦਾ ਬੜਾ ਵਾਧਾ ਘਾਟਾ ਨਹੀਂ ਕਰਨਾ ਬਾਈ, ਲੈਣ ਦੇਣ ਤੇ ਫਿਕਸ ਮੁੱਲ ਕਰਨੇ ਆ।
ਹਾਂਜੀ
ਛਿਆਲੀ ਹਜ਼ਾਰ ਰੁਪਏ ਦੀ ਇਹ ਜਿਹੜੀ ਬੈੜ ਆਪਾਂ ਦੇਖ ਰਹੇ ਆ, ਬਾਈ ਕਹਿੰਦਾ ਦੇ ਦਿਆਂਗੇ। ਸੂਈ ਸਵਾਈ ਬਾਈ, ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਸਾ ਆ ਗਿਆ। ਦੁੱਧ ਗਾੜਾ ਹੋਊ ਬਾਈ, ਫੈਟ ਚੰਗੀ ਹੋਊ ਕਿ ਨਹੀਂ ਬਾਈ?
ਹਾਂਜੀ ਹਾਂਜੀ, ਫੈਟ ਪੂਰੀ ਹੈ ਬਾਈ।
ਹੂੰ ਸਹੀ ਗੱਲ ਆ। ਬਾਕੀ ਦੁੱਧ ਵੀ ਮੱਝਾਂ ਵਰਗਾ ਹੋਊਗਾ ਬਾਈ, ਬਾਕੀ ਫੈਟ ਵੀ ਚੰਗੀ ਹੋਊ।
ਦੁੱਧ ਵੀ ਮੱਝਾਂ ਵਰਗਾ,
ਗਰਮੀ ਨਹੀਂ ਮੰਨਣ ਵਾਲੀ ਨਾ ਬਾਈ, ਠੰਡ ਮੰਨੇ ਨਾ ਗਰਮੀ ਮੰਨੇ, ਦੋਵੇਂ ਮੌਸਮਾਂ 'ਚ ਐਂ ਲਾ ਵੀ ਮੇਨਟੇਨ ਕਰਨ ਵਾਲੇ ਆ ਦੋਵੇਂ ਮੌਸਮ।
ਦੋਨੇ ਮੌਸਮਾਂ 'ਚ ਚੱਲਦੀ ਆ।
ਹੂੰ ਬਾਕੀ ਠੰਡੀ ਬਹੁਤ ਆ ਬਾਈ, ਹਨਾ?
ਬਾਕੀ ਬਾਈ ਸਾਫ ਸੂਫ ਬਾਹਲੀ ਹੈ।
ਹੂੰ ਸਹੀ ਗੱਲ ਆ। ਸਫਾਈ ਸਫੂਈ ਲੇਵੇ ਦੀ ਜੇ ਗੱਲ ਕਰੀਏ ਨਾ, ਬਾਹਲੀ ਆ ਕਰਮ ਵਾਲੀ ਦੇ।
ਹਾਂ
ਫੀਟਿੰਗ ਫੂਟਿੰਗ ਵੀ ਇੱਕ ਨੰਬਰ ਦੀ ਆ ਹਵਾਨੇ ਦੀ। ਨਾਲੇ ਇਹ ਨਹੀਂ ਹੈਗਾ ਵੀ ਟੁੱਟ ਲੇਵਾ, ਚਾਹੇ ਪੰਜ ਸੌ ਸੂਪੇ ਕਿ ਨਹੀਂ ਬਾਈ। ਤੇ ਬਾਕੀ ਮੁੱਲ ਵੀ ਬਾਈ ਨੇ ਬਾਈ ਇਹਦਾ ਖਿੱਚ ਕੇ ਰੱਖਿਆ ਹੈਗਾ। ਬਾਈ ਕਹਿੰਦਾ ਛਿਆਲੀ ਹਜ਼ਾਰ ਰੁਪਏ ਦੀ ਆਪਾਂ ਇਹ ਬੈੜ ਦੇ ਦਿਆਂਗੇ। ਲੈ ਬਾਈ ਮਾਰ ਦੋ ਧਾਰਾਂ, ਚੋਣ ਚ ਆਪਾਂ ਤੁਹਾਨੂੰ ਕਰਾ ਦਿੰਦੇ ਬਾਈ ਚੈੱਕ।
ਬਈ ਬੜਾ ਚੰਗਾ ਚੋਣ ਚਵਾ ਹਨਾ।
ਬਾਈ ਮੈਂ ਕਹਿਣਾ ਯਾਰ
ਹੂੰ, ਸਹੀ ਗੱਲ ਆ ਲੈ, ਮੋਟੀ ਮੋਟੀ ਚਵਾਈ।
ਬਾਜ ਕਰਦੀ ਆ ਬਾਈ।
ਸਹੀ ਗੱਲ ਆ, ਆਵਾਜ਼ ਕਰਦੇ ਆ, ਪਤਾ ਲੱਗਦਾ ਚਵਾਈ ਦਾ ਕਿ ਨਹੀਂ।
ਹਾਂ, ਨਾਲ ਦੀ ਨਾਲ ਹੀ ਉਤਰੇ।
ਕਿਆ ਬਾਤ ਆ ਬਾਈ ਲੈ। ਹੂੰ, ਨਾਲ ਦੀ ਨਾਲ ਉਤਰੇ, ਸਹੀ ਗੱਲ ਆ ਲੈ। ਕਹਿਣਾ ਕਰਮਾਂ ਨੇ ਕੁਛ ਨੀ, ਚਵਾਈ ਚਵਾਈ ਦੇਖੋ ਬੜੀ ਚੰਗੀ ਆ, ਨਾਲ ਦੀ ਨਾਲ ਉਤਰੇ। ਥਣ ਥਣ ਵੀ ਕਰਮਾਂ ਨਾਲ ਚੈੱਕ ਕਰ ਸਕਦਾ, ਪੀੜੀ ਦੇ ਪਾਵੇ ਯਾਰ ਕਰਦਾ ਕਿ ਨਹੀਂ।
ਦਿਖਾ ਦੇ ਨੇੜੇ ਹੋ ਕੇ। ਹਾਂ ਲੈ,
ਸਹੀ ਗੱਲ ਆ ਲੈ, ਬਾ ਕਮਾਲ ਥਣ ਕਰਮ ਵਾਲੀ ਨੂੰ ਲੱਗਿਆ ਵਾਗਾ। ਬਾਕੀ ਚੰਗੇ ਕੱਦ ਕਾਠ ਵਾਲੀ ਹੈਗੀ, ਕੋਈ ਵੀ ਵੀਰ ਆਊਗਾ ਬਈ ਛੋਟੀ ਜਿਹੀ ਮੰਨ ਕੇ ਨਾ ਆਇਓ। ਤੇ ਦੋ ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਵੀ ਬਾਈ ਦੂਜਾ ਸੂਆ, ਕੋਈ ਜਿਹੜਾ ਕੋਈ ਮਰਜ਼ੀ ਮੰਨ ਲੇ।
ਠੀਕ ਹੈ,
ਹਾਂ, ਆਪਣੇ ਕੋਲੋਂ ਦੂਜਾ ਸੂਆ ਹੈਗਾ।
ਠੀਕ ਹੈ ਬਾਈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਬਾਈ ਦਸ ਗਿਆਰਾਂ ਦਿਨ ਸੂਈ ਨੂੰ।
ਕਿੰਨਾ ਕੁ ਦੁੱਧ ਹਾਜ਼ਰ ਆ ਬਾਈ?
ਇਹ ਥੱਲੇ ਦਸ ਕਿਲੋ ਬਾਈ,
ਠੀਕ ਹੈ, ਭਾਵੇਂ ਕਿ ਦੋ ਟਾਈਮ ਚ ਪਾਈ ਕਰ ਲਿਓ।
ਜਮਾ ਚੋ ਕੇ ਲੈ ਕੇ ਜਾਵੇ ਬਾਈ।
ਠੀਕ ਹੈ। ਤੇ ਫੀਟਿੰਗ ਫੂਟਿੰਗ ਬੜੀ ਕਮਾਲ ਆ ਇਹਦੀ ਵੀ ਯਾਰ ਹਨਾ।
ਪੂਰੀ
ਹੂੰ, ਕਿਆ ਬਾਤ ਆ। ਕਿੰਨਾ ਕੁ ਦੁੱਧ ਪਾ ਦੂ ਭਰਾ ਇਹ?
ਚੌਦਾਂ ਪੰਦਰਾਂ ਕਿਲੋ ਹੀ ਪਾ ਦੂ ਬਾਈ ਇਹਨੂੰ ਤਾਂ।
ਠੀਕ ਆ। ਬਾਕੀ ਥਣਾਂ ਦੀਆਂ ਵਾਲੀਆਂ ਸਾਫ ਸੁਥਰੀਆਂ ਹਨਾ, ਕੱਲਾ ਕੱਲਾ ਵੀ ਮੰਨ ਕੇ ਚੱਲੋ ਬਈ ਥਣ ਲੱਗਿਆ ਵਾ, ਐਂ ਪੂਰੀ ਬਿੱਥੀ ਦੇ ਨਿਖੜਵੇਂ ਥਣ ਕਹਿ ਸਕਦੇ ਨੇ।
ਹਾਂਜੀ ਹਾਂਜੀ,
ਇਹ ਨਹੀਂ ਹੈਗਾ ਵੀ ਛੋਟਾ ਥਣ ਆ, ਮੈਂ ਕਹਿਣਾ ਚਾਹੇ ਹੱਥੀ ਚੋਈ ਚੱਲਿਓ, ਚਾਹੇ ਚੋਈ ਚੱਲਿਓ ਮਸ਼ੀਨ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਬੱਚਾ ਬਈ ਇਹਦੇ ਮਗਰ, ਇਹਦੇ ਮਗਰ ਵੱਸੀ ਆ।
ਇਹਦੇ ਮਗਰ ਬੱਸੀ ਆ ਬਾਈ, ਬੱਸੀ ਤਾਂ ਬਾਹਲੀ ਜਾਤ ਦੀ ਆ ਬਾਈ।
ਲੈ ਦਿਖਾ ਦਈਏ ਬੱਚਾ ਬਈ, ਇਹਦੇ ਮਗਰ ਵੱਸੀ ਆ ਗਈ ਕਰਮ ਵਾਲੀ ਦੇ। ਬੜਾ ਚੰਗਾ ਬੱਚਾ ਹੈ ਨਾ, ਸਾਂਭਣ ਵਾਲਾ ਬੱਚਾ ਆ ਗਿਆ।
ਛੋਟੇ ਕੰਨ ਦੀ ਲੈ। ਹਾਂ, ਪੂਰੀ ਸਮੀ ਵੀ ਆ।
ਹੂੰ, ਸਹੀ ਗੱਲ ਆ, ਬਹੁਤ ਪਿਆਰਾ ਬੱਚਾ ਕਰਮ ਵਾਲੀ ਨੇ ਪਾਇਆ ਗਾ।
ਹਾਂ,
ਤੇ ਖੋਲਿਓ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਤੇ ਚੋਣ ਚਵਾ ਕਿਸ ਤਰ੍ਹਾਂ ਦਾ ਬਾਈ ਇਹਦਾ?
ਚੋਣ ਚਵਾ ਤਾਂ ਬੜਾ ਚੰਗਾ ਬਾਈ।
ਬਾਕੀ ਵਜਨ ਵਜੂਦ ਬਹੁਤ ਆ ਬੈਠਦਾ ਯਾਰ ਹਨਾ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜੀ ਆ ਕਿਸੇ ਪੱਖ ਤੋਂ।
ਹਾਂ ਹਾਂ ਹਾਂ, ਨਹੀਂ ਨਹੀਂ, ਪੂਰੀ ਪਲੀ ਵੀ ਆ।
ਬਾਕੀ ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ, ਸਹੀ ਗੱਲ।
ਬਾਕੀ ਬਾਈ ਜਾਤ ਆ।
ਹੂੰ, ਜਾਤ ਬਰੀਡ ਵੀ ਕਰਮ ਵਾਲੀ ਦੀ ਫੁੱਲ।
ਹਾਂ,
ਬਾਕੀ ਲੱਥਣਾ ਥਣਾ ਦਾ ਜਿਹੜਾ ਗੈਪ ਆ ਨਾ ਬਈ ਬੜਾ ਚੰਗਾ, ਥੋੜਾ ਡਰਦੀ ਆ ਹਨਾ।
ਓਕੇ, ਥੋੜਾ ਜਿਹਾ ਡਰਦੀ ਹੈ ਤੇ ਧਲਿਆਰੇ ਦੀ ਔਲ ਮੰਨਦੀ ਆ।
ਹੂੰ,
ਇਹ ਨਾ ਖੁੱਲੀ ਫਿਰਦੀ ਆਈ ਹੈ,
ਠੀਕ ਹੈ ਬਾਈ। ਬਾਈ ਕਹਿੰਦਾ ਤਲਿਆਰੇ ਦੀ ਬਾਈ, ਠੀਕ ਹੈ ਬਾਈ, ਤਲਿਆਰੇ ਦੀ ਬਾਈ ਥੋੜੀ ਜਿਹੀ ਜੀ ਕਰਦੀ ਆ, ਹੋਰ ਕੋਈ ਗੱਲ ਨਹੀਂ।
ਫਾਰਮ ਦੇ ਵਿੱਚ ਸੀਗੀ, ਔਲ ਮੰਨਦੀ ਆ ਥੋੜੀ। ਲੈ,
ਬਾਕੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਇਹਦਾ ਤੋਰਾ। ਤੇ ਇਹਦਾ ਮੁੱਲ ਬਾਈ ਲੈਣ ਦੇਣਾ ਚ
ਇਹਦਾ ਚੁਰੰਜਾ ਹਜ਼ਾਰ ਰੁਪਇਆ ਬਾਈ।
ਚੁਰੰਜਾ ਹਜ਼ਾਰ ਰੁਪਈਆ।
ਹਾਂਜੀ,
ਠੀਕ ਆ, ਵੀ ਲੈਣ ਦੇਣ ਮੁੱਲ ਹੀ ਕਰਨਾ ਕਹਿੰਦਾ।
ਲੈਣ ਦੇਣੀ ਹੈ ਬਾਈ ਅੱਜ।
ਠੀਕ ਆ, ਲੈਣ ਦੇਣ ਮੁੱਲ ਹੀ ਆ ਬਾਈ ਕਹਿੰਦਾ, ਕਿਉਂਕਿ ਮੁੱਲ ਬਾਈ ਦੇ ਬਾਈ ਖੈਰ ਅੱਗੇ ਵੀ ਜਾਇਜ਼ ਹੁੰਦੇ ਆ, ਕਿਉਂਕਿ ਲੈਣ ਦੇਣ ਮੁੱਲ ਹੁੰਦੇ ਹੈਗੇ ਮੁੱਲ।
ਹਾਂ, ਨਹੀਂ ਐਵੇਂ ਫਾਇਦਾ ਕੀ ਬਾਈ ਵੱਧ ਉੱਤੇ ਹੋਵੇ ਕੀ, ਕੋਈ ਫਾਇਦਾ ਨਹੀਂਗਾ ਹਨਾ।
ਸਹੀ ਗੱਲ ਆ ਬਾਈ। ਤੇ ਧਾਰਾਂ ਇਹਦੀਆਂ ਹੀ ਮਾਰੋਗੇ ਬਾਈ?
ਹਾਂ, ਤਾਂ ਨਾ ਮਾਰਾਂਗੇ ਬਾਈ।
ਮਾਰ ਦੋ ਬਾਈ। ਲੈ ਬਾਈ ਚਵਾਈ ਚਵਾਈ ਆਪਾਂ ਇਹਦੀ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਠੰਡੀ ਸੀਲ ਦੇਖੋ ਯਾਰ, ਮਾਰ ਦਿਓ ਬਾਈ ਧਾਰਾਂ।
ਹਾਂ ਲਾ
ਕਿਆ ਬਾਤ ਆ ਯਾਰ, ਮੈਂ ਕਹਣਾ ਚੋਣ ਵਾਲਾ ਚਾਹੀਦਾ ਬੰਦਾ, ਚਵਾਈ ਵਾਲੀ ਚੰਗੀ ਆ ਹਨਾ।
ਜਮਾ ਜਮਾ ਇੱਕ ਨੰਬਰ ਆ ਬਾਈ ਚਵਾਈ ਜੂਈ ਦੀ।
ਹੂੰ, ਸਹੀ ਗੱਲ ਆ, ਮੋਟੀ ਮੋਟੀ ਚਵਾਈ ਆ। ਬਾਕੀ ਦੁੱਧ ਵੀ ਚਿੱਟਾ ਜਮਾ ਹਨਾ, ਬਰਫ ਵਰਗਾ।
ਹਾਂ,
ਬਾਕੀ ਬਾਈ ਠੰਡੀਆਂ ਯਾਰ ਦੇਖ ਸਕਦੇ ਹੋ, ਕੋਈ ਦਿੱਕਤ ਨਹੀਂ।
ਪੈਰ ਨਹੀਂ ਜਗਦੀ। ਲੈ
ਹੂੰ, ਹੁਣ ਜਿਵੇਂ ਬੱਚਾ ਧੱਕਾ ਕਰੀ ਜਾਂਦਾ ਪੂਰਾ, ਐ ਨਹੀਂ ਹਿੱਲ ਜੂ ਹਨਾ।
ਹਾਂ, ਨਾ ਨਾ ਨਾ,
ਸਹੀ ਗੱਲ ਆ ਬਾਈ। ਬਾਕੀ ਮੁੱਲ ਵੀ ਬਾਈ ਜਮਾ ਖਿੱਚ ਕੇ ਜੀ ਆ, ਚੁਰੰਜਾ ਹਜ਼ਾਰ ਰੁਪਏ ਦੀ ਅੱਜ ਬਾਈ ਕਿਹੜਾ ਦੇ ਦੇਣੀ।
ਦਿਖਾ ਦੇ।
ਲੈ ਥਣ ਥਣ ਚੈੱਕ ਕਰ ਸਕਦਾ, ਬਹੁਤ ਸੋਹਣਾ ਥਣ ਲੱਗਿਆ ਵਾ ਕਰਮਾਂ ਨੂੰ।
ਤੇ ਅੱਗੇ ਬਾਈ ਤਿੰਨ ਨੰਬਰ ਤੇ।
ਅੱਗੇ ਇਹ ਬਾਈ ਤਿੰਨ ਨੰਬਰ ਤੇ ਬੱਚਾ ਮਰ ਗਿਆ ਇਹਦਾ, ਬੱਸੀ ਸੀਗੀ ਮਗਰ।
ਠੀਕ ਹੈ, ਬੱਚਾ ਐਕਸਪਾਇਰ ਹੈ।
ਹਾਂ, ਦੁੱਧ ਇਹਦੇ ਥੱਲੇ ਵੀ ਦਸ ਕਿਲੋ ਹੀ ਹੈ।
ਠੀਕ ਹੈ ਬਾਈ, ਮੂੰਹ ਸਾਊ ਸੀਲ ਆ।
ਤੇ ਹਾਂ ਜਮਾ ਬਾਈ, ਜਮਾ ਆਈ ਬਹਿ ਜਾ ਭਾਵੇਂ।
ਠੀਕ ਹੈ ਬਾਈ ਕਹਿੰਦਾ ਬਾਈ ਸਾਊ ਸੀਲ ਫੁੱਲ ਆ, ਤੇ ਬਾਈ ਕਹਿੰਦਾ ਐਂ ਬਹਿ ਜਾ, ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂ ਹਾਂ ਹਾਂ
ਤੇ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਇਹਨੂੰ ਵੀ ਬਾਈ।
ਖਰਾਕ ਤੇ ਪਾ ਕੇ ਤੇ ਆਈ ਬਹਿ ਜਾ ਭਾਵੇਂ।
ਦਿਖਾਈ ਮੈਂ ਕਰੀ ਮਾੜਾ ਜਿਹਾ ਗਾਂ ਨੂੰ, ਲੇਵਾ ਲੂਵਾ ਚੈੱਕ ਕਰਾ ਦੇ, ਬੜਾ ਚੰਗਾ ਲੇਵਾ।
ਇਹ ਇਹ ਜਰਸੀ ਚ ਆ ਗਈ ਬਾਈ।
ਹੂੰ, ਬਾਕੀ ਲੇਵਾ ਇਹਨੂੰ ਵੀ ਬਾਈ ਚੈੱਕ ਕਰ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ, ਗੁਲਾਬੀ ਥਣ।
ਹਾਂ ਹਾਂ
ਚੋਣ ਚਵਾ ਕਿਸ ਤਰ੍ਹਾਂ ਦਾ ਬਾਈ?
ਜਮਾ ਇੱਕ ਨੰਬਰ ਆ ਬਾਈ, ਚੁਆਦ ਨਹੀਂ ਮਾੜੀ ਕੋਈ ਵੀ ਆਪਣੀ।
ਠੀਕ ਆ। ਹੂੰ, ਬਾਈ ਕਹਿੰਦਾ ਚੋਣ ਚਵਾ ਬਾਈ ਇੱਕ ਨੰਬਰ ਹੈਗਾ। ਤੇ ਖੋਲਿਓ ਬਾਈ, ਤੋਰ ਦਿਓ ਇਹਨੂੰ ਮਾੜੀ ਜਿਹੀ ਖੋਲ ਕੇ। ਬਾਕੀ ਕੱਦ ਵਾਲੀਆਂ ਵਹਿੜਾਂ ਤਿੰਨੇ ਕਿ ਨਹੀਂ, ਕੋਈ ਵੀ ਵੀਰ ਆਉਂਦਾ ਬਾਈ ਛੋਟੀਆਂ ਜਿਹੀਆਂ ਮੰਨ ਕੇ ਨਾ ਆਇਓ, ਕਿਉਂਕਿ ਚੰਗੇ ਕੱਦ ਵਾਲੀਆਂ ਵਹਿੜਾਂ ਗੀਆਂ, ਬਹੁਤ ਸੋਹਣੇ ਇਹਨਾਂ ਦੇ ਢਾਂਚੇ ਆ ਕਰਮ ਵਾਲੀਆਂ ਦੇ।
ਹਾਂ ਹਾਂ
ਬਾਕੀ ਲੈ ਤੋਰਾ ਤਰਾ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਈ ਫਿਰ ਇਹਦਾ ਮੁੱਲ ਕੀ ਰਹੂਗਾ ਅੱਜ ਲੈਣ ਦੇਣ?
ਇਹਦਾ ਇਹਦਾ ਦੇਣ ਲੈਣ ਅਠਾਈ ਹਜ਼ਾਰ ਰੁਪਇਆ ਬਾਈ।
ਅਠਾਈ ਹਜ਼ਾਰ।
ਹਾਂ, ਦੁੱਧ ਵੀ ਦੋ ਡੰਗ ਚੋ ਕੇ ਲੈ ਜੇ, ਦਸ ਕਿਲੋ ਦੁੱਧ ਤਿਆਰ ਆ,
ਠੀਕ ਆ, ਦੇਣ ਲੈਣ। ਠੀਕ ਹੈ ਬਾਈ। ਬਾਈ ਕਹਿੰਦਾ ਬਾਈ ਕੋਈ ਚੱਕਰ ਨਹੀਂ ਹੈਗਾ। ਤੇ ਅਠਾਈ ਹਜ਼ਾਰ ਰੁਪਈਆ ਦਾ ਨਾ ਮੁੱਲ ਆ, ਜਮਾ ਲੈਣ ਦੇਣ ਅਠਾਈ ਦੀ ਦੇਣ ਹੋਈ ਆ।
ਦੇਣੀ ਆ ਅਠਾਈ ਦੀ।
ਬਾਈ ਕਹਿੰਦਾ ਬਸ ਵੀ ਛੋੜ ਹੋ ਜੂ ਥੋੜੀ ਘਣੀ।
ਹਾਂ ਹਾਂ ਕਰ ਦਾਂਗੇ, ਐਂ ਕੋਈ ਗੱਲ ਨਹੀਂ, ਪਰ ਬਾਹਲੀ ਨਹੀਂ,
ਠੀਕ ਹੈ ਬਾਈ। ਬਾਈ ਕਹਿੰਦਾ ਛੋੜ ਕਰ ਦਿਆਂਗੇ ਬਾਈ, ਤੇ ਬਾਹਲੀ ਬਾਈ ਛੋੜ ਵੀ ਨਹੀਂ ਹੋਣੀ, ਕਿਉਂਕਿ ਬਾਈ ਕਹਿੰਦਾ ਬਸ ਮੁੱਲ ਵੀ ਨਾ ਬਾਈ ਖਿੱਚ ਕੇ ਕਰਦੇ ਕਿ ਨਹੀਂ।
ਆਪਾਂ ਜਮਾ ਖਿੱਚ ਕੇ ਪਾਏ ਆ ਬਾਈ।
ਸਹੀ ਗੱਲ ਆ ਬਾਈ। ਤੇ ਧਾਰਾਂ ਮਾਰੋਗੇ ਬਾਈ ਇਹਦੀਆਂ ਵੀ?
ਹਾਂ ਤਾਂ ਧਾਰਾ ਮਾਰਾਂਗੇ ਬਾਈ। ਲੈ ਆਈਂ ਬਹਿ ਜਾ ਭਾਵੇਂ, ਸਵਾਲ ਹੀ ਨਹੀਂ ਪੈਦਾ।
ਠੀਕ ਆ, ਕਿਆ ਬਾਤ ਆ ਯਾਰ, ਹਨਾ। ਹੂੰ, ਸਹੀ ਗੱਲ ਆ। ਮੇਨ ਗੱਲ ਨਾ ਠੰਡੀ ਸੀਲ ਦੀ ਹੁੰਦੀ ਆ ਪਸ਼ੂ ਦੀ, ਠੰਡੀਆਂ ਸੀਲ ਦੇਖੋ ਯਾਰ, ਬਾਹਲੀਆਂ ਕਰਮਾਂ ਵਾਲੀਆਂ। ਬਾਕੀ ਹੁਣ ਚਵਾਈ ਚਵਾਈ ਆਪਾਂ ਤੁਹਾਨੂੰ ਇਹਦੀ ਵੀ ਚੈੱਕ ਕਰਵਾ ਦਾਂ।
ਚਵਾਈ ਤਾਂ ਬਾਹਲੀ ਸਾਫ਼ ਲੱਗੀ ਵੀ ਹੈ।
ਨਾਲੇ ਪਸਮਾ ਨਹੀਂ ਕਰਾਇਆ, ਸਿੱਧਾ ਬਾਈ ਬਹਿ ਗਿਆ। ਲੈ
ਲੈ
ਅਸਲ ਕੱਢਦੀ ਆ ਗੁੱਥੀਆਂ, ਹਨਾ।
ਹਾਂ ਹਾਂ ਚਵਾਈ ਕਰਨੀ ਦੇਖ ਕੇ ਨਹੀਂ ਛੱਡਦਾ ਕੋਈ।
ਹੂੰ, ਸਹੀ ਗੱਲ ਆ,
ਬਾਕੀ ਬਾਈ ਇਹੋ ਜਿਹੇ ਭਾਅ ਕਿੱਥੇ ਮਿਲਦੇ ਆ?
ਸਹੀ ਗੱਲ ਆ ਬਾਈ। ਲੈਣ ਦੇਣ ਮੁੱਲ ਹੀ ਆ ਬਾਈ ਦੇ।
ਹੈਂ ਲੈ ਕਰਦੀਆਂ ਨਾ ਆਵਾਜ਼।
ਲੈ ਕਿਆ ਬਾਤ। ਹੂੰ, ਪਤਾ ਲੱਗਦਾ ਚਵਾਈ ਦਾ ਕਿ ਨਹੀਂ।
ਹਾਂ
ਕਿਆ ਬਾਤ,
ਚਵਾਈ ਤਾਂ ਬਾਹਲੀ ਮੋਟੀ ਹੈ ਬਾਈ।
ਸਹੀ ਗੱਲ ਆ, ਬਹੁਤ ਚੰਗੀ ਚਵਾਈ ਲੱਗੀ ਹੋਈ ਆ ਕਰਮਾਂ ਨੇ।
ਹਾਂ ਇੱਕ ਮਾੜੀ ਫਿੱਕੀ ਆ ਬਸ, ਦੁੱਧ ਵੀ ਬਾਹਲਾ ਗਾੜਾ ਹੈਗਾ।
ਹੂੰ, ਠੀਕ ਹੈ, ਫੈਟ ਵਾਲਾ ਦੁੱਧ ਆ ਜਨਾ।
ਹਾਂ ਫੈਟ ਵਾਲਾ ਦੁੱਧ ਆ। ਲੈ ਮਾੜੀ ਨਾ ਆ ਗਈ।
ਠੀਕ ਹੈ ਬਾਈ।
ਲੈ
ਹੂੰ, ਲੈ ਇਧਰੋਂ ਵੀ ਚੈੱਕ ਕਰਵਾਉਣਾ। ਕਿਆ ਬਾਤ, ਮੇਨ ਗੱਲ ਨਾ ਠੰਡੀ ਠੰਡੀ ਦੇਖੋ, ਇੱਕੋ ਜਿਹਾ ਥਣ ਆ ਗਿਆ, ਹਨਾ।
ਲੈ ਥਾਣ ਵੇਖ, ਗੁਲਾਬੀ ਥਾਣ ਆ। ਹਾਂ ਲੈ ਆ ਗਈ।
ਸਹੀ ਗੱਲ ਆ ਬਾਈ। ਬਾਕੀ ਮੌਜ ਨਾਲ ਕਰਮ ਵਾਲੀ ਗਾਲਾਂ ਕਰੀ ਜਾਂਦੀ ਆ, ਕੋਈ ਦਿੱਕਤ ਨਹੀਂ।
ਨਾ ਨਾ ਸਵਾਲ ਹੀ ਨਹੀਂ ਪੈਦਾ, ਭਾਵੇਂ ਮੰਜੀ ਢਾ ਕੇ ਬਹਿ ਜਾਈ।
ਲੈ ਠੀਕ ਆ, ਕੋਈ ਇੰਨੀ ਠੰਡੀ ਸੀਲ ਆ, ਹਨਾ।
ਹਾਂ ਹਾਂ ਹਾਂ
ਕਿਆ ਬਾਤ ਆ ਬਾਈ। ਬਾਕੀ ਮੁੱਲ ਵੀ ਅਠਾਈ ਹਜ਼ਾਰ ਰੁਪਈਆ ਬਾਈ।
ਬਾਕੀ ਨਿਆਣਾ ਆਪਾਂ ਤਾਂ ਪਾ ਕੇ ਦਿਖਾਇਆ, ਅਗਲਾ ਕਹਿੰਦਾ ਨਿਆਣਾ ਨਹੀਂ ਲੈਂਦੀ ਹੋਣੀ, ਨਿਆਣੇ ਤੋਂ ਬਿਨਾਂ ਚੋਈ ਚੱਲ ਭਾਵੇਂ।
ਹੂੰ, ਠੀਕ ਹੈ ਬਾਈ। ਬਾਈ ਕਹਿੰਦਾ ਭਾਵੇਂ ਨਿਆਣੇ ਤੋਂ ਬਿਨਾਂ ਬਹਿ ਜਾਓ ਤਾਂ ਵੀ ਬਾਈ ਕੋਈ ਦਿੱਕਤ ਨਹੀਂ। ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਰ ਲਓ ਕੰਟੈਕਟ। ਧੰਨਵਾਦ ਜੀ।